ਅੰਮ੍ਰਿਤਸਰ ਤੋਂ ਸ਼ੁਰੂਆਤ ਕਰਨੀ ਚਾਹਾਂਗਾ। ਅੰਮ੍ਰਿਤਸਰ ਏਅਰਪੋਰਟ ਤੇ ਕਹਿੰਦੇ ਕਿ ਹਵਾ ਦੇ ਵਿੱਚ ਹੀ ਚੱਕਰ ਕੱਟਦੀ ਰਹੀ ਇੱਕ ਫਲਾਈਟ, ਯਾਤਰੀਆਂ ਦੇ ਨਾਲ ਭਰੀ ਸੀ। ਧੁੰਦ ਕਾਰਨ ਉਹਦੀ ਲੈਂਡਿੰਗ 'ਚ ਕੋਈ ਸਮੱਸਿਆ ਸੀ, ਪਰ ਇਸ ਤੋਂ ਵੀ ਇੱਕ ਵੱਡੀ ਖਬਰ ਬਣ ਗਈ ਕਿ ਅੱਜ ਸਵੇਰੇ ਸਵੇਰੇ ਤਰਥੱਲੀ ਮਚ ਗਈ ਕਿ ਅੰਮ੍ਰਿਤਸਰ ਦੇ SSP ਵਿਜੀਲੈਂਸ LakhbirSingh ਨੂੰ ਸਸਪੈਂਡ ਕਰ ਦਿੱਤਾ ਗਿਆ। ਬਹੁਤ ਹੀ ਵੱਡੀ ਖਬਰ ਸੀ ਇਹ। ਅੱਛਾ, ਇਸ ਤੋਂ ਪਹਿਲਾਂ ਤੁਹਾਨੂੰ ਯਾਦ ਹੋਣਾ ਹੈ ਕਿ ਤਰਨਤਾਰਨ ਦੇ ਵਿੱਚ ਡਾਕਟਰ ਰਵਜੋਤ ਗਰੇਵਾਲ ਨੂੰ ਸਸਪੈਂਡ ਕੀਤਾ ਗਿਆ। ਉਹ ਹਾਲੇ ਵੀ ਸ਼ਾਇਦ ਸਸਪੈਂਸ਼ਨ ਤਹਿਤ ਹੀ ਹਨ। ਤੇ ਇਹ ਤੋਂ ਇਲਾਵਾ ਅੰਮ੍ਰਿਤਸਰ ਰੂਰਲ ਦੇ SSP, ਨੌਜਵਾਨ SSP ਕਹਿ ਸਕਦੇ ਹਾਂ ਆਪਾਂ, ਮਨਿੰਦਰ ਸਿੰਘ, ਉਹਨਾਂ ਨੂੰ ਵੀ ਪਿੱਛੇ ਜਿਹੇ ਸਸਪੈਂਡ ਕੀਤਾ ਗਿਆ ਸੀਗਾ। ਹਾਲਾਂਕਿ ਉਹਨਾਂ ਦੀ ਕਹਾਣੀ ਸਸਪੈਂਸ਼ਨ ਦੀ ਇੱਕ ਵੱਖਰਾ ਐਂਗਲ ਵੀ ਲੈਂਦੀ ਹੈ, ਜਿਹੜਾ ਕਿ ਦਬ ਕੇ ਰਹਿ ਗਿਆ, ਕਦੇ ਉਹਦੇ ਤੇ ਫਿਰ ਫੋਲਾ ਫਾਲੀ ਕਰਾਂਗੇ। ਬਹਰਹਾਲ, ਜੋ ਮੀਡੀਆ ਰਿਪੋਰਟਾਂ ਆਈਆਂ ਨੇ ਉਹਦੇ ਅਨੁਸਾਰ ਕੋਈ ਕੰਸਟਰਕਸ਼ਨ ਕੰਪਨੀ ਸੀ, ਉਹਦੀ ਤੇ ਬਾਅਦ ਦੇ ਵਿੱਚ ਕਿਸੇ ਸੀਨੀਅਰ IAS ਅਫਸਰ ਦੀ ਸ਼ਿਕਾਇਤ ਤੇ ਕਾਰਵਾਈ ਹੋਈ। ਦੇਖੋ, ਅਸੀਂ ਇਹਦੇ 'ਚ ਡਿਸਕਲੇਮਰ ਦੇਣ ਲੱਗੇ ਹਾਂ ਕਿ ਇਹ ਬਿਲਕੁਲ ਜਿਵੇਂ ਬ੍ਰੇਕ ਹੋਈ ਖਬਰ ਹੈ, ਤਿਵੇਂ ਹੀ ਅਸੀਂ ਇਹ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ ਤੁਹਾਡੇ ਵਾਸਤੇ। ਜੋ ਵੀ ਇਹਦੇ ਵਿੱਚ ਫਰਦਰ ਅਪਡੇਸ਼ਨ ਹੋਵੇਗੀ, ਇਸ ਨੂੰ ਅਸੀਂ ਹੁਣ ਅਪਡੇਟ ਸੋਮਵਾਰ ਵਾਲੇ ਪ੍ਰੋਗਰਾਮ 'ਚ ਹੀ ਕਰਾਂਗੇ। ਇਹ ਅਸੀਂ ਗੱਲ ਸਾਫ਼ ਕਰ ਦਿੰਦੇ ਹਾਂ। ਤੋ ਮਤਲਬ ਕਿ ਪ੍ਰਾਇਮਰੀ ਜਿਹੜੀ ਮੁੱਢਲੀ ਜਿਹੜੀ ਰਿਪੋਰਟਿੰਗ ਹੈ ਇਸ ਵੇਲੇ ਬ੍ਰੇਕਿੰਗ ਤੋਂ ਇਲਾਵਾ ਕਿ ਇੱਕ ਸ਼ਿਕਾਇਤ ਤੇ ਕਾਰਵਾਈ ਹੋਈ ਹੈ। ਸੋ ਸਾਡੇ ਕੋਲ ਪੁਖਤਾ ਕੋਈ ਦਸਤਾਵੇਜ਼ ਫਿਲਹਾਲ ਨਹੀਂ ਹੈ, ਕੋਈ ਕਿਸੇ ਦੀ ਪੁਸ਼ਟੀ ਨਹੀਂ ਹੈ। ਸੋ ਇਸ ਕਰਕੇ ਅਸੀਂ ਫਿਲਹਾਲ ਜੋ ਮੀਡੀਆ ਰਿਪੋਰਟਾਂ ਨੇ ਉਹਦੇ ਤੇ ਹੀ ਨਿਰਭਰ ਹਾਂ। ਇਹ ਅਸੀਂ ਪਹਿਲਾਂ ਹੀ ਦੱਸ ਦਿੰਦੇ ਹਾਂ, ਸਾਫ਼ ਕਰ ਦਿੰਦੇ ਹਾਂ। ਤੇ ਸੋਮਵਾਰ ਤੱਕ ਜੋ ਇਸ ਮੁੱਦੇ ਤੇ ਅਗਾਂਹ ਅਪਡੇਸ਼ਨ ਹੋਈ ਉਹ ਲੈ ਕੇ ਆਵਾਂਗੇ, ਤੇ ਫਿਰ ਅਸੀਂ ਜੋ ਕੋਈ ਵੱਖਰਾ ਕਰ ਸਕਦੇ ਹੋਏ, ਕੋਈ ਇਹਦੇ 'ਚ ਕੋਈ ਐਕਸਟਰਾ ਰਿਸਰਚ ਦੀ ਜ਼ਰੂਰਤ ਹੋਈ, ਕੋਈ ਹੋਰ ਗੱਲਬਾਤ ਦੀ ਜ਼ਰੂਰਤ ਹੋਈ ਤਾਂ ਉਹ ਵੀ ਕਰਾਂਗੇ। ਦਰਅਸਲ ਅੰਮ੍ਰਿਤਸਰ ਦੇ ਵਿੱਚ ਇੱਕ ਰੌਲਾ ਜ਼ਰੂਰ ਪੈਂਦਾ ਹੈ, ਉਹ ਇਹ ਕਿ ਰਣਜੀਤ ਐਵੇਨਿਊ ਦੇ ਵਿੱਚ ਮਤਲਬ ਕਿ ਕੋਈ ਟੈਂਡਰ ਸ਼ੈਂਡਰ ਦਾ ਕੰਮ ਚੱਲਦਾ ਪਿਆ ਸੀਗਾ। ਉਹਦੇ ਵਿੱਚ ਇੱਕ ਰੌਲਾ ਜ਼ਰੂਰ ਸੁਣਾਈ ਦਿੰਦਾ ਹੈ ਕਿ ਉੱਥੇ ਕਰੋੜਾਂ ਦਾ ਘਪਲਾ ਹੋਇਆ ਹੈ ਤੇ ਉਹ ਜਿਹੜਾ ਕਰੋੜਾਂ ਰੁਪਈਆ ਹੈ ਉਹ ਆਪਸ ਦੇ ਵਿੱਚ ਵੰਡਿਆ ਗਿਆ, ਐਸੀ ਜਾਣਕਾਰੀ ਹੈ। ਮੈਂ ਜਿਵੇਂ ਕਿਹਾ ਕਿ ਹਾਲੇ ਥੋੜਾ ਟਾਈਮ ਲੱਗੇਗਾ, ਅਧਿਕਾਰਤ ਤੌਰ ਤੇ ਸਰਕਾਰ ਬੰਨੀਓਂ ਤੇ ਫਿਲਹਾਲ ਕੋਈ ਪੁਸ਼ਟੀ ਨਹੀਂ ਹੈ ਇਸ ਕਿਸਮ ਦੀ, ਪਰ ਇੱਦਾਂ ਲੱਗਦਾ ਕਿ ਸ਼ਾਇਦ ਕੋਈ ਜਾਂਚ ਪੜਤਾਲ ਜਾਂ ਕਹਿ ਲਓ ਕਿ ਇਸ ਤਰ੍ਹਾਂ ਦੀ ਘਪਲੇਬਾਜ਼ੀ ਦੇ ਵਿੱਚ ਕੋਈ ਟਪਲੇਬਾਜ਼ੀ ਚੱਲ ਰਹੀ ਸੀ, ਇਹਦੇ ਵਿੱਚ ਹੀ ਕੋਈ ਐਂਗਲ ਹੋ ਸਕਦਾ ਹੈ।
ਹਾਲਾਂਕਿ ਇੱਕ ਮੀਡੀਆ ਰਿਪੋਰਟ ਨੇ ਤੇ ਇਹ ਵੀ ਦਾਅਵਾ ਕੀਤਾ ਹੈ ਕਿ ਉਹਨਾਂ ਦੇ ਕੋਲ ਕੁਝ ਪੁਲਿਸ ਸੋਰਸਸ ਦੱਸ ਰਹੇ ਨੇ ਕਿ ਇੱਕ ਸਮਾਜ ਸੇਵੀ ਦੇ ਖਿਲਾਫ ਵੀ ਰਿਪੋਰਟ ਦਰਜ ਕੀਤੀ ਗਈ ਹੈ। ਇੰਟਰਸਟਿੰਗ ਹੈ। ਫਿਰ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਕੁਝ ਸ਼ੱਕ ਸ਼ੁਬਾ ਹੁੰਦੇ ਨੇ, ਤਾਂ ਇਹ ਮਾਮਲਾ ਜਿਹੜਾ ਹੈ ਉਹ ਕੁਝ ਇਸ ਕਿਸਮ ਦਾ ਹੋ ਸਕਦਾ ਹੈ। ਤਾਂ ਫਿਲਹਾਲ ਅਸੀਂ ਕਿਸੇ ਵੀ ਟੀਕਾ ਟਿੱਪਣੀ ਦੇ ਕਹਿ ਲਓ ਕਿ ਪੋਜੀਸ਼ਨ ਦੇ ਵਿੱਚ ਤੇ ਨਹੀਂ ਹੈ, ਪਰੰਤੂ ਇਹ ਸਾਫ਼ ਹੈ ਕਿ ਜੇ ਸਰਕਾਰ ਨੂੰ ਵਿਜੀਲੈਂਸ ਵਾਲਿਆਂ ਤੇ ਕਾਰਵਾਈ ਕਰਨੀ ਪੈ ਰਹੀ ਹੈ, ਪਹਿਲਾਂ ਤੁਹਾਨੂੰ ਪਤਾ ਹੋਣਾ ਐਸਪੀਐਸ ਪਰਮਾਰ ਸਾਹਿਬ ਤੇ ਵੀ, ਤੇ ਇਸ ਤੋਂ ਇਲਾਵਾ ਇੱਕ ਹੋਰ ਆਫੀਸਰ ਸੀਗੇ, ਸ਼ਾਇਦ ਇੱਕ ਹੋਰ ਸੀ, ਤਿੰਨ ਸੀਗੇ, ਉਹਨਾਂ ਤੇ ਕਾਰਵਾਈ ਹੋਈ, ਬਾਅਦ ਦੇ ਵਿੱਚ ਉਹਨਾਂ ਨੂੰ ਬਹਾਲ ਵੀ ਕਰ ਦਿੱਤਾ ਗਿਆ, ਚੰਗੀਆਂ ਪੋਸਟਾਂ ਵੀ ਮਿਲ ਗਈਆਂ। ਇਹ ਹੁਣ ਐਸਐਸਪੀ, ਤਾਂ ਇਹਦਾ ਮਤਲਬ ਇਹ ਹੈ ਕਿ ਜੋ ਭ੍ਰਿਸ਼ਟਾਚਾਰੀ ਆ, ਜੋ ਇਹ ਮਾਰ ਧਾੜ ਚੱਲਦੀ ਆ, ਉਹਦੇ ਵਿੱਚ ਬਹੁਤ ਵੱਡੇ ਵੱਡੇ ਲੋਕ ਬਈ ਸ਼ਾਮਲ ਹੈਗੇ ਨੇ। ਤੇ ਜੇ ਵਿਜੀਲੈਂਸ ਦੇ ਅਧਿਕਾਰੀਆਂ ਨੂੰ ਨਿਸ਼ਾਨੇ ਤੇ ਲੈਂਦੇ ਹੋ ਤੁਸੀਂ ਬਾਰ-ਬਾਰ, ਕੀ ਗੱਲ ਆ? ਕੀ ਤਾਲਮੇਲ ਦੀ ਕਮੀ ਹੈ, ਬੇਭਰੋਸਗੀ ਹੈ, ਜਾਂ ਫਿਰ ਕਹਿ ਲਓ ਕਿ ਸਾਰਾ ਕੁਝ ਹੀ ਰਲ ਗੱਡ ਹੈ, ਗੱਡ ਮੱਡ ਹੈ? ਮੈਂ ਬਸ ਇੰਨਾ ਹੀ ਕਹਿਣਾ ਚਾਹਾਂਗਾ, ਅੱਗੇ ਦੇਖਾਂਗੇ ਕੀ ਹੁੰਦਾ ਹੈ।